ਹਾਂਜੀ, ਵੇਟ ਦਾ ਥੋੜ੍ਹਾ ਜਿਹਾ ਚੱਕਰ ਆ ਟ੍ਰੇਲਰ ਤੇ ਆ, ਜਿਹੜਾ ਟ੍ਰੇਲਰ ਐਕਸਲ ਆ ਇਹ ਤੇ। ਆਹ ਪਤਾ ਨਹੀਂ ਬਾਰਡਰ ਕੋਲੇ ਕੀ ਬਣਦਾ ਵਾ। ਅਮਰੀਕਾ ਵਾਲੇ ਸਾਰੇ ਆਪਣਾ ਧੰਨਵਾਦ ਹੀ ਕਰਦੇ ਹੋਣੇ ਆ ਵੀ ਸਵੇਰੇ ਉੱਠਦੇ ਹੀ, ਕਿਉਂਕਿ ਸਾਰਾ ਅਮਰੀਕਾ ਖਾਲੀ ਹੋ ਪਿਆ ਵਾ ਤੇ ਬੜਾ ਔਖਾ ਹੋਇਆ ਪਿਆ ਵਾ ਐਕਣ ਦਾ। ਜਦੋਂ ਮਾੜਾ ਜਿਹਾ ਕੰਮ ਚੱਲਣ ਲੱਗਦਾ ਸਹੀ, ਇਹ ਕੁਛ ਨਾ ਕੁਛ ਕਰ ਦਿੰਦਾ ਵਾ। ਹਾਂਜੀ, ਨਿਕਲ ਪਏ ਯਾਰਡ ਚੋਂ, ਕਰ ਲਿਆ ਟ੍ਰੇਲਰ ਹੁੱਕ। ਟ੍ਰੇਲਰ ਐਤਕੀ ਹੈਗਾ ਗੁਲਾਬੀ ਰੰਗ ਦਾ ਵੀ, ਪਿੰਕ ਕਲਰ ਕਰਤਾ ਇਹਨਾਂ ਨੇ। ਮਾਰਨਿੰਗ ਦੇ ਹੋਏ ਆ ਜੀ 6:30 ਤੇ ਆਪਾਂ ਨਿਕਲਣ ਲੱਗੇ ਆ ਯਾਰਡ ਚੋਂ। ਬਸ ਆਪਾਂ ਲੋਡ ਦੇਖ ਕੇ ਉਦੋਂ ਬਾਅਦ ਚ ਇਹਨੂੰ ਸੀਲ ਲਾਉਣੀ ਆ ਬਸ। ਹਾਂਜੀ, ਕੀ ਹਾਲ ਆ ਸਾਰਿਆਂ ਦਾ? ਤੇ ਆਪਾਂ ਨਿਕਲਣ ਲੱਗੇ ਹੁਣ ਯਾਰਡ ਚੋਂ। ਟ੍ਰੇਲਰ ਆਪਣਾ ਲੋਡਡ ਆ ਤੇ ਵੇਟ ਆਪਣੇ ਕੋਲ ਫੇਰ ਬਹੁਤ ਜ਼ਿਆਦੇ ਆ। ਤੇ ਹੁਣ ਆਪਾਂ ਚੱਕ ਕੇ ਬਸ ਤੁਰਨ ਚੱਲੇ ਆ, ਚੱਕ ਕੇ ਲੋਡ ਤੁਰਨ ਲੱਗੇ ਆ ਬਸ। ਤੇ ਆਪਾਂ ਚੈੱਕ ਕਰ ਲਿਆ ਸਾਰਾ, ਦਿਖਾਉਣਾ ਤੁਹਾਨੂੰ। ਲੋ ਜੀ, ਟ੍ਰੇਲਰ ਆਪਣਾ ਫੁੱਲ ਲੋਡਡ ਆ, ਟਾਇਰਾਂ ਤੇ ਫੁੱਲ ਲੋਡ ਆ, ਗ੍ਰੋਸ ਵੇਟ ਆ 44,000 LB। ਤੇ ਬ੍ਰੇਕਾਂ ਬਰੂਕਾਂ ਸਾਰਾ ਕੁਝ ਸਹੀ ਦੇਖ ਲਿਆ ਆਪਾਂ, ਸੀਲ ਵੀ ਲੱਗੀ ਹੋਈ ਆ। ਤੇ ਹੁਣ ਤੁਹਾਨੂੰ ਦਿਖਾਉਣੇ ਆ ਰਸਤੇ 'ਚ ਕੀ ਮਾਹੌਲ ਆ। ਹਾਂਜੀ, ਆਪਣੀ ਲਾਸਟ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਮਿਲਿਆ। ਹੁਣ ਤੱਕ ਆਪਣੇ 13,000 ਦੇ ਕਰੀਬ ਵਿਊਜ਼ ਹੋ ਗਏ ਨੇ ਤੇ ਸਬਸਕ੍ਰਾਈਬਰ ਵੀ ਕਾਫੀ ਨਵੇਂ ਆਏ ਨੇ ਬਹੁਤ ਜ਼ਿਆਦਾ, ਤੇ ਕਮੈਂਟਸ ਵੀ ਬਹੁਤ ਆਏ ਆਪਣੇ ਪੰਜਾਬੀ ਬੰਦਿਆਂ ਦੇ, ਤੇ ਬਹੁਤ ਵਧੀਆ ਲੱਗਿਆ, ਸਾਰੇ ਬਹੁਤ ਵਧੀਆ ਸਪੋਰਟ ਕਰ ਰਹੇ ਆ। ਤੇ ਜਿਨ੍ਹਾਂ ਨੇ ਨਹੀਂ ਸਬਸਕ੍ਰਾਈਬ ਕੀਤਾ, ਵੀਡੀਓ ਵਾਚ ਹੀ ਕੀਤੀ, ਉਹ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਅੱਗੇ ਵੀਡੀਓ ਆਉਣੀਆਂ ਨੇ, ਫਿਰ ਤੁਹਾਨੂੰ ਪਤਾ ਲੱਗਦਾ ਰਹੂਗਾ। ਤੇ ਤਾਂ ਕਰਕੇ ਮੈਨੂੰ ਵੀ ਸਪੋਰਟ ਮਿਲੂਗੀ, ਮੈਨੂੰ ਪਤਾ ਲੱਗੂਗਾ ਕਿੰਨੇ ਸਬਸਕ੍ਰਾਈਬਰ ਆ ਮੇਰੇ ਪਿੱਛੇ, ਵੀ ਮੈਨੂੰ ਕਿੰਨੇ ਕੁ ਜਾਣੇ ਦੇਖ ਰਹੇ ਆ। ਤੇ ਹੁਣ ਆਪਾਂ ਰੁਕੇ ਸੀਗੇ ਅੱਜ ਟਿਮ ਹਾਰਟਨ ਤੇ, ਤੇ ਆਪਾਂ ਚੱਕੀ ਅੱਜ ਸਟੀਪ ਟੀ। ਤੇ ਜਿਵੇਂ ਆਪਣੇ ਪੰਜਾਬ 'ਚ ਵੀ ਹੁੰਦਾ ਵੀ ਦੁੱਧ ਪੱਤੀ ਆ, ਉਹੀ ਸਿਸਟਮ ਆ, ਬਸ ਇਹ ਦੁੱਧ ਦੇ ਵਿੱਚ ਪੱਤੀ ਪਾਈ ਹੁੰਦੀ ਆ। ਪਰ ਆਪਾਂ ਪਵਾਈ ਆ ਕਰੀਮ, ਥੋੜ੍ਹੀ ਜ਼ਿਆਦਾ ਗਾੜ੍ਹੀ ਹੋ ਜਾਂਦੀ ਆ, ਜ਼ਿਆਦਾ ਵਧੀਆ, ਕਿਉਂਕਿ ਦੁੱਧ ਇੰਨਾ ਜ਼ਿਆਦਾ ਇੱਥੇ ਵਧੀਆ ਨਹੀਂ ਹੁੰਦਾ, ਇੰਨਾ ਗਾੜ੍ਹਾ ਨਹੀਂ ਹੁੰਦਾ। ਸੋ ਆਪਾਂ ਕਰੀਮ ਪਵਾਈ ਆ, ਕਰੀਮ ਦੇ ਵਿੱਚ ਇੱਕ ਸ਼ੂਗਰ ਪਾਇਆ, ਮਤਲਬ ਇੱਕ ਖੰਡ ਦੀ ਉਹ ਪਾਈ ਆ ਪਾਊਚ, ਤੇ ਇੱਦਾਂ ਬਣਵਾਈ ਆ ਸਟੀਪ ਟੀ, ਸਮਾਲ ਕੱਪ ਹੀ ਲਿਆ ਆਪਾਂ। ਟਿਮ ਹਾਰਟਨ ਦਾ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਤੇ ਆਪਾਂ ਰੁਕੇ ਆ ਇੱਥੇ ਔਨ ਰੂਟ ਤੇ, ਇਹ ਹੈਗਾ ਕੈਂਬਰਿਜ 'ਚ, ਕੈਂਬਰਿਜ ਦੀ ਲੋਕੇਸ਼ਨ ਆ। ਤੇ ਐਤਕੀ ਆਪਣਾ ਟ੍ਰਿਪ ਹੈਗਾ ਵਾ, ਆਪਾਂ ਚੱਲੇ ਆ ਕੋਲੋਰਾਡੋ ਸਟੇਟ ਦੇ ਵਿੱਚ, ਡੈਨਵਰ ਸਿਟੀ ਦੇ ਵਿੱਚ ਆਪਣੀ ਡਿਲੀਵਰੀ ਆ। ਤੇ ਆਪਣਾ ਟਰੱਕ ਲੋਡਡ ਆ ਤੇ ਆਪਾਂ ਚੱਕ ਕੇ ਤੁਰ ਪਏ ਸੀਗੇ 6:30 ਵਜੇ ਉੱਥੋਂ ਯਾਰਡ ਚੋਂ। ਹੁਣ ਆਪਾਂ ਰੁਕੇ ਆ ਇੱਥੋਂ ਚਾਹ ਚੱਕਣ, ਚਾਹ ਵੀ ਆਪਾਂ ਲੈ ਲਈ ਆ ਤੇ ਚੱਲਦੇ ਆ।
ਅੱਜ ਹੈਗਾ ਵਾ ਸੰਡੇ, ਅੱਜ ਜ਼ਿਆਦਾ ਰਸ਼ ਨਹੀਂ ਹੈਗਾ, ਖਾਲੀ ਪਿਆ ਵਾ। ਅੱਗੇ ਅੰਦਰ ਔਨ ਰੋਡ ਤੇ ਵੀ ਲਾਈਨਾਂ ਲੱਗੀਆਂ ਪਈਆਂ ਹੁੰਦੀਆਂ ਨੇ ਬਈ ਇੰਨੇ ਲੋਕੀ ਉਹ ਲੈਣ ਆਉਂਦੇ ਆ ਕੌਫੀ ਵਗੈਰਾ। ਤੇ ਅੱਜ ਜਮਾਂ ਨਹੀਂ ਖਾਲੀ, ਅੱਜ ਜਮਾਂ ਹੀ। ਅੱਜ ਬਾਹਰੇ ਵੀ ਤੁਹਾਨੂੰ ਮੈਂ ਦਿਖਾਉਣਾ ਵੀ ਖਾਲੀ ਪਿਆ ਸਾਰਾ। ਪਾਰਕਿੰਗ ਵਗੈਰਾ ਇੰਨੀਆਂ ਖਾਸ ਗੱਡੀਆਂ ਨਹੀਂ ਆ, ਦੋ ਤਿੰਨ ਹੀ ਖੜ੍ਹੀਆਂ ਨੇ। ਇੱਧਰ ਵੀ ਸਾਰਾ ਖਾਲੀ ਪਿਆ, ਨਹੀਂ ਟਰੱਕ ਵਗੈਰਾ ਇੱਧਰ ਵੀ ਲੱਗੇ ਹੁੰਦੇ ਆ। ਤੇ ਉੱਧਰ ਸਾਹਮਣੇ ਲੱਗੇ ਹੋਏ ਨੇ ਥੋੜ੍ਹੇ ਜਿਹੇ ਟਰੱਕ। ਇੰਨੀ ਜ਼ਿਆਦਾ ਨਹੀਂ, ਸੌਖੀ ਪਾਰਕਿੰਗ ਮਿਲ ਗਈ ਸੀ ਅੱਜ, ਨਹੀਂ ਅੱਗੇ ਤਾਂ ਉੱਥੇ ਪਾਰਕਿੰਗ ਵੀ ਨਹੀਂ ਸੌਖੀ ਮਿਲਦੀ ਹੈਗੀ। ਤੇ ਹੁਣ ਆਪਣੇ ਕੋਲ ਟਾਈਮ ਕਾਫੀ ਆ। ਆਪਣੀਆਂ ਮੀਲਾਂ ਹੈਗੀਆਂ ਨੇ 1500, ਮੰਨ ਲਓ 2300-2400 ਕਿਲੋਮੀਟਰ ਹੋਊਗਾ ਆਪਣਾ ਟ੍ਰਿਪ, ਉਹੀ 22-23 ਘੰਟੇ ਆਪਾਂ ਨੂੰ ਲੱਗਣੇ ਆ। ਤੇ ਬਸ ਬਾਰਡਰ ਤੇ ਨਾ ਆਪਾਂ ਨੂੰ ਜ਼ਿਆਦਾ ਟ੍ਰੈਫਿਕ ਪਵੇ। ਸਾਰਨੀਆ ਬਾਰਡਰ ਆਪਾਂ ਕ੍ਰਾਸ ਕਰਨਾ, ਉੱਥੇ ਰਸ਼ ਬਹੁਤ ਹੁੰਦਾ ਵਾ, ਉਹ ਤੇ ਨਾ ਜ਼ਿਆਦਾ ਟਾਈਮ ਲੱਗੇ। ਉੱਦਾਂ ਤਾਂ ਸਹੀ ਹੋਈ ਆ, ਆਪਾਂ ਪਹੁੰਚ ਜਾਣਾ ਟਾਈਮ ਨਾਲ। ਤੇ ਬਾਕੀ ਆ ਦਿਖਾਉਣਾ ਤੁਹਾਨੂੰ ਟਰੱਕ ਆਪਣਾ ਖੜ੍ਹਾ। ਟਰੱਕ ਆਪਣਾ ਇੱਧਰ ਲਾਇਆ ਹੋਇਆ ਵਾ, ਇੱਥੇ ਥੋੜ੍ਹੇ ਜਿਹੇ ਟਰੱਕ ਹੋਰ ਖੜ੍ਹੇ ਨੇ। ਮੈਂ ਖੜ੍ਹਾ ਬੈਕ ਸਾਈਡ ਤੇ। ਤੇ ਦਿਨ ਚੜ੍ਹ ਚੁੱਕਿਆ, ਧੁੱਪ ਆ ਕਾਫੀ ਚੜ੍ਹੀ ਹੋਈ ਤੇ ਹਜੇ ਤੱਕ ਤਾਂ ਟੈਂਪਰੇਚਰ ਕੰਟਰੋਲ ਹੀ ਆ। ਹੁਣ ਦਿਨ 'ਚ ਥੋੜ੍ਹੀ ਗਰਮੀ ਹੋ ਜਾਂਦੀ ਹੈ ਕਾਫੀ, ਹੀਟ ਵੇਵ ਜਿਹੀ ਚੱਲਦੀ ਰਹਿੰਦੀ ਹੈ, ਹਜੇ ਗਰਮੀ ਹੈ ਕਾਫੀ ਕੈਨੇਡਾ 'ਚ। ਤੇ ਆਪਣਾ ਟਰੱਕ ਆ, ਟਰੱਕ ਆਪਣਾ ਕੋਈ ਹੋਰ ਮੁੰਡਾ ਲੈ ਕੇ ਗਿਆ ਹੋਇਆ ਸੀਗਾ, ਤੇ ਤਾਂ ਕਰਕੇ ਥੋੜ੍ਹਾ ਜਿਹਾ ਗੰਦਾ ਹੋਇਆ ਪਿਆ ਵਾ। ਉਹਨਾਂ ਨੇ ਕਿਸੇ ਨੇ ਗੇੜੇ ਲਾਏ ਸੀਗੇ, ਕੰਪਨੀ ਵਾਲਿਆਂ ਨੇ ਭੇਜਿਆ ਸੀ। ਤੇ ਆਹ ਨਾਲ ਆਪਣੇ ਕਸਕੇਡੀਆ ਖੜ੍ਹਾ ਵਾ, ਆਪਣਾ ਵੋਲਵੋ ਆ, ਤੇ ਉੱਧਰ ਵੀ ਕਾਫੀ ਟਰੱਕ ਖੜ੍ਹੇ ਨੇ। ਔਰੇਂਜ ਕਲਰ ਵਾਲਾ ਬੜਾ ਸੋਹਣਾ ਟਰੱਕ ਆ। ਤੇ ਸਾਰੇ ਇੱਥੇ ਬ੍ਰੇਕ ਪਾਉਣ ਲੱਗੇ ਆ ਜਾਂ ਸਲੀਪ ਪਾਉਂਦੇ ਆ, ਲੋਕੀ ਸੌਂ ਜਾਂਦੇ ਆ ਰਾਤੀਂ ਆ ਕੇ, ਫਿਰ ਦੁਬਾਰਾ ਸ਼ਿਫਟ ਸ਼ੁਰੂ ਹੁੰਦੀ ਆ। ਸਾਰੇ ਰੈਸਟ ਕਰ ਰਹੇ ਆ। ਉੱਧਰ ਵੀ ਬਹੁਤ ਸੋਹਣੇ ਟਰੱਕ ਖੜ੍ਹੇ ਆ। ਤੇ ਹੁਣ ਇੱਥੋਂ ਇਹ ਚਾਹ ਪਾਣੀ ਲੈ ਕੇ ਤੇ ਆਪਣੀ ਸਵੇਰੇ ਨਹਾ ਧੋ ਕੇ ਇੱਥੋਂ ਚੱਲਣਗੇ। ਤੇ ਆਪਾਂ ਵੀ ਤੁਹਾਨੂੰ ਮਿਲਦੇ ਆ ਅੱਗੇ, ਨਾਲੇ ਪੀ ਕੇ ਚਾਹ ਫਿਰ ਚੱਲਦੇ ਆ ਹੁਣ ਇੱਥੋਂ। ਤੇ ਅੱਗੇ ਤੁਹਾਨੂੰ ਮਿਲਦੇ ਆ, ਅੱਗੇ ਦਿਖਾਉਂਦੇ ਆ ਫਿਰ ਕਿਵੇਂ ਆ ਬਾਰਡਰ ਦਾ ਹਿਸਾਬ ਕਿਤਾਬ, ਕਿੰਨਾ ਕੁ ਰਸ਼ ਅੱਜ। ਅੱਜ ਹੈਗਾ ਸੰਡੇ ਤੇ ਦੇਖਦੇ ਆ ਹੁਣ। ਲੋ ਜੀ, 401 ਆ ਜਿਹੜਾ, ਉਹ ਇਦਾਂ ਦਾ ਹਾਈਵੇ ਆ ਆਪਣਾ। ਇਹ ਇੰਨਾ ਸਮੂਥ ਬਣਿਆ ਹੋਇਆ ਵੀ ਇੰਨਾ ਵਧੀਆ ਵਾ ਨਾ, ਜੇ ਬੰਦਾ ਟਰੱਕ 'ਚ ਪਿਆ ਵੀ ਆ ਤਾਂ ਉਹਨੂੰ ਜਾਗ ਨਹੀਂ ਆਉਂਦੀ। ਸੁੱਤਾ ਪਿਆ ਵਾ ਚੱਲਦੇ ਟਰੱਕ 'ਚ ਬੰਦਾ ਤਾਂ ਉਹਨੂੰ ਜਾਗ ਨਹੀਂ ਆਉਂਦੀ। ਇਹ ਬੜਾ ਸਮੂਥ ਆ, ਇੱਕ ਅਮਰੀਕਾ ਦੇ ਹਾਈਵੇ ਨਾਲੋਂ ਵੀ ਵੱਧ ਸਮੂਥ ਆ। ਤੇ ਕਿਤੇ ਇਹਦੇ ਵਿੱਚ ਕੋਈ ਟੋਆ ਨਹੀਂ ਹੈਗਾ, ਕਿਤੇ ਉਹ ਨਹੀਂ, ਜੰਪ ਨਹੀਂ ਆਉਂਦਾ। ਬਹੁਤ ਵਧੀਆ ਹਾਈਵੇ ਬਣਿਆ ਹੋਇਆ ਵਾ। ਤੇ ਹੁਣ ਆਪਾਂ ਖੜ੍ਹੇ ਸੀਗੇ ਸਾਰਨੀਆ ਬਾਰਡਰ ਦੇ ਕੋਲ, ਤੇ ਆਹ ਸਾਹਮਣੇ ਹੈਗੀਆਂ ਪੌਣ ਚੱਕੀਆਂ ਆਪਣੀਆਂ ਟਰਬਾਈਨਾਂ, ਤੇ ਬੜੀਆਂ ਸੋਹਣਾ ਵਿਊ ਆ ਇੱਥੇ। ਤੇ ਐਦਾਂ ਇਹ ਚੱਲਦੀਆਂ ਰਹਿੰਦੀਆਂ ਨੇ, ਕਿਸੇ ਦੀ ਡਾਇਰੈਕਸ਼ਨ ਕਿਸੇ ਪਾਸੇ ਨੂੰ ਆ, ਕਿਸੇ ਦੀ ਕਿਸੇ ਪਾਸੇ ਨੂੰ ਆ।
ਤੇ ਇੱਧਰ ਨਾਲ ਨਾਲ ਹੈਗਾ ਵਾ ਥੋੜ੍ਹਾ ਜਿਹਾ ਜੰਗਲ ਜਿਹਾ, ਦਰਖਤ ਖੜ੍ਹੇ ਨੇ। ਤੇ ਆਹ ਖੜ੍ਹਾ ਆਪਣਾ ਟਰੱਕ। ਆਪਾਂ ਇੱਥੇ ਮਾੜਾ ਜਿਹਾ ਟਾਇਰ ਵਗੈਰਾ ਚੈੱਕਅਪ ਕਰਨ ਲਈ ਰੁਕੇ ਸੀਗੇ। ਤੇ ਅੱਜ ਜ਼ਿਆਦਾ ਬਿਜ਼ੀ ਨਹੀਂ ਹੈਗਾ ਹਾਈਵੇ। ਹਾਂਜੀ, ਬਾਰਡਰ ਤੇ ਕਾਫੀ ਰਸ਼ ਹੈਗਾ ਹੀ ਆ। ਪੁਲ ਤੇ ਕਾਫੀ ਲੰਬੀ ਲਾਈਨ ਲੱਗੀ ਹੋਈ ਹੈ, ਜਿਹੜਾ ਬ੍ਰਿਜ ਆ ਆਪਣਾ ਬਲੂ ਵਾਟਰ ਤੇ ਜਿਹੜਾ ਥੱਲੇ ਟੋਲ ਟੈਕਸ ਆ, ਇੱਥੇ ਵੀ ਲਾਈਨ ਲੱਗੀ ਹੋਈ ਆ। ਤੇ ਆਪਾਂ ਟੋਲ ਟੈਕਸ ਤੋਂ ਥੋੜ੍ਹਾ ਜਿਹਾ 200 ਮੀਟਰ ਪਿੱਛੇ ਖੜ੍ਹੇ ਆ। ਤੇ ਬਾਕੀ ਲੱਗ ਜੂਗਾ ਮੈਨੂੰ ਲੱਗਦਾ ਅੱਧਾ ਘੰਟਾ ਤੋਂ 1 ਘੰਟੇ ਤੱਕ ਕ੍ਰਾਸ ਕਰਨ ਲਈ। ਥੋੜ੍ਹੀ ਜਿਹੀ ਬ੍ਰਿਜ ਤੇ ਲਾਈਨ ਲੰਬੀ ਆ, ਇੱਥੇ ਤਾਂ ਘੱਟ ਹੀ ਆ ਲਾਈਨ। ਆਹ ਪਤਾ ਨਹੀਂ ਬਾਰਡਰ ਕੋਲੇ ਕੀ ਬਣਦਾ ਵਾ, ਇੱਦਾਂ ਲੱਗਦਾ ਜਿਵੇਂ ਗੋਬਰ ਗੈਸ ਹੁੰਦਾ ਵਾ, ਬੁਲਬੁਲੇ ਜਿਹੇ ਕੱਢਦਾ ਪਾਣੀ। ਪਤਾ ਕਿਸੇ ਨੂੰ ਕੀ ਬਣਦਾ, ਦੱਸਿਓ ਜ਼ਰੂਰ। ਇੱਦਾਂ ਕਰਕੇ ਇਹ ਨੀਲਾ ਜਿਹਾ ਕਮਰਾ ਪਾਇਆ ਹੋਇਆ ਵਾ, ਇਹਦੇ ਕੋਲ ਆ ਇੱਦਾਂ ਖੜ੍ਹਾ ਵਾ ਬਰਾਊਨ ਜਿਹਾ ਪਾਣੀ, ਬ੍ਰਿਜ ਦੀ ਸਟਾਰਟਿੰਗ 'ਚ ਹੀ ਆ। ਹੁਣ ਟਰੰਪ ਨੇ ਨਵੇਂ ਲਾਏ ਆ ਟੈਰਿਫ, ਕਹਿੰਦੇ 35% ਲਾਤਾ ਕਨੇਡਾ ਤੇ। ਕਾਫੀ ਲੋਕੀ ਕਹਿੰਦੇ ਸੀਗੇ ਵੀ ਕੰਮ ਘੱਟ ਗਿਆ ਵਾ ਤੇ ਬਾਰਡਰ ਤੇ ਰਸ਼ ਨਹੀਂ ਹੁੰਦਾ, ਪਰ ਅੱਜ ਜਿਵੇਂ ਮੈਂ ਸੰਡੇ ਨੂੰ ਆਇਆ ਇੱਥੇ ਤਾਂ ਰਸ਼ ਮੈਨੂੰ ਕਾਫੀ ਲੱਗ ਰਿਹਾ ਵਾ, ਕਾਫੀ ਲੰਬੀ ਆ ਬ੍ਰਿਜ ਤੇ ਮੈਂ ਸਟਾਰਟਿੰਗ 'ਚ ਆ, ਲਾਈਨ ਕਾਫੀ ਲੰਬੀ ਲੱਗੀ ਆ, ਪਿੱਛੇ ਵੀ ਕਾਫੀ ਲੰਬੀ ਲੱਗੀ ਆ। ਤੇ ਮੈਨੂੰ ਤਾਂ ਹਜੇ ਤੱਕ ਕੁਛ ਲੱਗ ਨਹੀਂ ਰਿਹਾ, ਬਾਕੀ ਅੱਗੇ ਜਾ ਕੇ ਪਤਾ ਲੱਗ ਜੂਗਾ ਵੀ ਇੰਪੈਕਟ ਕਿੰਨਾ ਕੁ ਪਿਆ ਵਾ। ਥੋੜ੍ਹਾ ਬਹੁਤਾ ਇਫੈਕਟ ਤਾਂ ਪਿਆ ਹੀ ਹੋਊਗਾ। ਲੋ ਜੀ, ਆਪਾਂ ਕਰਾਉਣ ਲੱਗੇ ਹਾਂ ਸਕੇਲ, ਕਿਉਂਕਿ weight ਹੈਗਾ ਜ਼ਿਆਦਾ ਆਪਣੇ ਕੋਲੇ ਤੇ ਆਪਣਾ 400 ਤੇ ਪਹੁੰਚਿਆ ਪਿਆ ਵਾ। ਹੁਣ ਦੇਖਣਾ ਪੈਣਾ, ਹੁਣ ਆਪਾਂ ਕਰਾਉਣ ਲੱਗੇ ਹਾਂ ਸਕੇਲ। ਆ ਜਾਓ, ਤੁਹਾਨੂੰ ਦੱਸਦੇ ਹਾਂ ਕਿਵੇਂ ਹੋਣੀ। ਤੇ ਬ੍ਰੇਕਾਂ ਵੀ ਰਿਲੀਜ਼ ਕਰ ਦਿਓ ਤੇ ਆਹ ਬਟਨ ਪ੍ਰੈਸ ਕਰਨਾ, ਆਹ ਯੈਲੋ ਕਲਰ ਵਾਲਾ ਜਿਹੜਾ ਆ ਲੱਗਿਆ ਹੋਇਆ, ਤੇ ਉਹਨਾਂ ਨੂੰ ਕਾਲ ਲੱਗ ਜੂਗੀ, ਫਿਰ ਉਹਨਾਂ ਨੂੰ ਦੱਸ ਦੇਣਾ ਵਾ। ਬਾਕੀ ਤੁਹਾਨੂੰ ਦੱਸਦੇ ਆ। ਇੰਜਣ ਆਫ ਕਰ ਲੈਣਾ। First way.
What is your tractor number?
8648.
8648?
Yeah.
Go ahead and pull into proper parking. Come on and pick your ticket up.
Okay, thank you. ਲਓ ਜੀ, ਉਹਨੇ ਨੋਟ ਕਰ ਲਿਆ ਵਾ ਅੰਦਰ, ਤੇ ਅੰਦਰੋਂ ਜਾ ਕੇ ਆਪਾਂ ਨੂੰ ਪਰਚੀ ਲੈਣੀ ਪੈਣੀ ਆ ਧਰਮ ਕੰਡੇ ਦੀ। ਫਿਰ ਆਪਾਂ ਨੂੰ ਦੇਖਣਾ ਪੈਣਾ ਵੀ ਕਿੰਨਾ ਕਿੰਨਾ ਲੋਡ ਆ ਐਕਸਲਾਂ ਤੇ, ਤੇ ਫਿਰ ਆਪਾਂ ਐਕਸਲ ਐਡਜਸਟ ਕਰਾਂਗੇ। ਚਲੋ ਆਜੋ, ਹੁਣ ਅੰਦਰੋਂ ਲੈ ਕੇ ਆਉਂਦੇ ਆ ਟਿਕਟ। ਉਸ ਤੋਂ ਪਹਿਲਾਂ ਆਪਾਂ ਨੂੰ ਟਰੱਕ ਲਾਉਣਾ ਪੈਣਾ ਪਾਰਕਿੰਗ 'ਚ, ਤੇ ਆਪਾਂ ਪੰਪ ਤੇ ਹੀ ਲਾਵਾਂਗੇ ਕਿਉਂਕਿ ਆਪਾਂ ਸ਼ੀਸ਼ਾ ਵੀ ਕਲੀਨ ਕਰਨਾ, ਮਿਰਰ ਆਪਣਾ ਬਹੁਤ ਗੰਦਾ ਵਾ, ਆਪਾਂ ਇਹ ਸਾਫ਼ ਕਰਨਾ ਵਾ ਤੇ ਆਪਾਂ ਪੰਪ ਦੇ ਵਿੱਚ ਹੀ ਲਾਵਾਂਗੇ। ਟਰੱਕ ਲਾਤਾ ਜੀ ਆਪਾਂ, ਤੇ ਆਪਾਂ ਬਸ ਸ਼ੀਸ਼ਾ ਕਲੀਨ ਕਰਨਾ ਉਰੋਂ, ਤੇ ਉਸ ਤੋਂ ਪਹਿਲਾਂ ਆਪਾਂ ਅੰਦਰੋਂ ਸਕੇਲ ਦੀ ਟਿਕਟ ਲਿਆਈਏ ਵੀ ਕਿੰਨਾ ਕਿੰਨਾ weight ਆ। ਤੇ ਪੰਪ ਤੇ ਅੱਜ ਬਿਲਕੁਲ ਹੀ ਰਸ਼ ਨਹੀਂ ਹੈਗਾ, ਜ਼ਿਆਦਾ ਨਹੀਂ ਹੈਗੇ ਪੰਪ ਤੇ, ਬਸ ਥੋੜ੍ਹੇ ਜਿਹੇ ਲੱਗੇ ਹੋਏ ਆ ਟਰੱਕ। ਬਾਰਡਰ ਤੋਂ ਐਂਟਰ ਹੋਣ ਸਾਰ ਹੀ ਇਹ ਮਿਸ਼ੀਗਨ ਸਟੇਟ ਦੇ ਵਿੱਚ ਹੀ ਆ ਇਹ ਪਹਿਲਾ ਹੀ ਪੰਪ, 69 ਹਾਈਵੇ ਤੇ। ਆਪਾਂ 69 ਨੰਬਰ ਹਾਈਵੇ ਲਿਆ ਵਾ, ਇਹਦੇ ਉੱਤੇ ਆ, ਤੇ ਇੱਥੋਂ ਆਪਾਂ ਸਕੇਲ ਕਰਾਉਣ ਲੱਗੇ ਆ। ਤੇ ਬਾਰਡਰ ਜਿੰਨੀ ਵਾਰੀ ਮਰਜ਼ੀ ਕਲੀਅਰ ਕਰ ਲਈਏ, ਜਿੰਨੀ ਵਾਰੀ ਮਰਜ਼ੀ ਬਾਰਡਰ ਤੋਂ ਲੰਘ ਜਾਈਏ, ਪਰ ਹਰ ਵਾਰੀ ਡਰ ਹੀ ਲੱਗਿਆ ਰਹਿੰਦਾ ਬਈ ਕੁਛ ਕੀ ਪੁੱਛ ਲੈਣਗੇ, ਕੀ ਕੁਐਸਚਨ ਹੋਣਗੇ ਇਹਨਾਂ ਦੇ, ਕੁਛ ਕਹਿ ਨਾ ਦੇਣ, ਕਿਉਂਕਿ ਉਹਨਾਂ ਦਾ ਮਾਹੌਲ ਹੀ ਉੱਥੇ ਇੱਦਾਂ ਦਾ ਬਣਾਇਆ ਹੁੰਦਾ ਵੀ ਬੰਦਾ ਡਰਦਾ ਬਾਰਡਰ ਤੇ ਆਉਂਦਾ ਵੀ। ਚਾਹੇ ਆਪਣਾ ਸਾਰਾ ਕੁਛ ਸਹੀ ਆ, ਆਪਾਂ ਹਮੇਸ਼ਾ ਲੀਗਲ ਚੱਲਦੇ ਹਾਂ ਪੂਰੇ ਵਧੀਆ, ਤੇ ਪਰ ਫਿਰ ਵੀ ਡਰ ਲੱਗਦਾ ਰਹਿੰਦਾ ਵਾ, ਤੇ ਜਦ ਤੱਕ ਉੱਥੋਂ ਕਲੀਅਰ ਨਹੀਂ ਹੁੰਦਾ ਟੈਨਸ਼ਨ ਹੀ ਰਹਿੰਦੀ। ਉੱਥੋਂ ਨਿਕਲ ਕੇ ਫਿਰ ਸਹੀ ਹੋ ਜਾਂਦਾ। ਜਿੰਨਾ ਮਰਜ਼ੀ ਪੁਰਾਣਾ ਬੰਦਾ, ਉਹਨੂੰ ਡਰ ਲੱਗੀ ਜਾਂਦਾ ਹੁੰਦਾ ਬਾਰਡਰ ਤੇ ਆ ਕੇ। ਹਾਂਜੀ, weight ਦਾ ਥੋੜ੍ਹਾ ਜਿਹਾ ਚੱਕਰ ਆ ਟ੍ਰੇਲਰ ਤੇ ਆ, ਜਿਹੜਾ ਟ੍ਰੇਲਰ ਐਕਸਲ ਆ ਇਹ ਤੇ 34,000 ਤੋਂ ਉੱਪਰ ਆ, ਆਪਾਂ 34,000 ਤੋਂ ਰੱਖਣਾ ਹੁੰਦਾ ਥੱਲੇ। ਤੇ ਜਿਹੜਾ ਡਰਾਈਵ ਐਕਸਲ ਹੈ ਤੇ 32,000 ਹੀ ਆ ਸਿਰਫ। ਡਰਾਈਵ ਐਕਸਲ ਹੁੰਦਾ ਉਹ ਅੱਗੇ ਵਾਲਾ, ਜਿਹੜਾ ਟਰੱਕ ਦੇ ਨੇੜੇ ਹੁੰਦਾ ਵਾ, ਇਹਦੇ ਉੱਤੇ ਥੋੜ੍ਹਾ ਜਿਹਾ ਘੱਟ weight ਆ, ਤੇ ਉਹ ਜਿਹੜੇ ਪਿੱਛੇ ਵਾਲੇ ਨੇ ਉਹਦੇ ਤੇ ਜ਼ਿਆਦਾ weight ਆ। ਸੋ ਉਹਨੂੰ ਆਪਾਂ ਥੋੜ੍ਹਾ ਜਿਹਾ ਹੋਰ ਪਿੱਛੇ ਕਰਾਂਗੇ, ਪਿੱਛੇ ਵਾਲੇ ਨੂੰ, ਉਹਨਾਂ ਨੂੰ ਥੋੜ੍ਹਾ ਜਿਹਾ ਹੋਰ ਪਿੱਛੇ ਕਰਾਂਗੇ, ਤੇ ਫਿਰ ਜਿਹੜਾ ਥੋੜ੍ਹਾ ਜਿਹਾ ਜ਼ਿਆਦਾ weight ਇਹਨਾਂ ਦੇ ਉੱਤੇ ਆ ਜਾਊਗਾ, ਫਿਰ 33-33 ਹਜ਼ਾਰ ਸਹੀ ਹੋ ਜਾਊਗਾ। ਤੇ ਚਲੋ ਹੁਣ ਆਪਾਂ ਐਕਸਲ ਮੂਵ ਕਰਦੇ ਹਾਂ ਤੇ ਫਿਰ ਚੱਲਦੇ ਹਾਂ ਇੱਥੋਂ ਸ਼ੀਸ਼ਾ ਕਲੀਨ ਕਰਕੇ। ਲੋ ਜੀ, ਇਹ ਸੀਗਾ 11ਵੀਂ ਗਲੀ 'ਚ, ਤੇ ਉਸ ਤੋਂ ਬਾਅਦ ਆਪਾਂ ਹੁਣ 14ਵੇਂ ਹੋਲ 'ਚ ਕਰਤਾ, ਕਿਉਂਕਿ 600 ਪਾਉਂਡ ਹੀ ਸੀਗਾ। ਤਿੰਨ ਆਪਾਂ ਉਹ ਪਿੱਛੇ ਕਰਤੇ। ਜੇ ਇੱਕ ਨਾਲ 200 ਪਾਉਂਡ ਵੀ ਮੂਵ ਹੋਇਆ ਤਾਂ ਆਰਾਮ ਨਾਲ, ਉਹ ਵੈਸੇ ਤਾਂ 250 ਹੋ ਜਾਂਦਾ, ਜੇ 200 ਵੀ ਮੂਵ ਹੋਇਆ ਤਾਂ ਆਰਾਮ ਨਾਲ ਹੋ ਗਿਆ ਹੋਣਾ ਮੂਵ ਪਿੱਛੇ ਵਾਲੇ ਐਕਸਲ ਤੋਂ ਅੱਗੇ ਵਾਲੇ ਤੇ weight। ਡਰਾਈਵਰੀ ਦੀ ਪਹਿਲੀ ਨਿਸ਼ਾਨੀ ਹੁੰਦੀ ਆ ਵੀ ਆਪਣੇ ਸ਼ੀਸ਼ੇ ਵਗੈਰਾ, ਮਿਰਰ ਆ ਨਾ ਜਿਹੜੇ, ਪੂਰੇ ਕਲੀਨ ਹੋਣ। ਆਪਾਂ ਇੰਡੀਆ 'ਚ ਵੀ ਬਹੁਤ ਡਰਾਈਵਰੀ ਕੀਤੀ ਆ, ਉੱਥੇ ਵੀ ਟੈਕਸੀ ਚਲਾਈ ਆ, ਤੇ ਆਪਾਂ ਨੂੰ ਉੱਥੋਂ ਵੀ ਇਹੀ ਸਿਖਾਇਆ ਸੀ ਘਰਦਿਆਂ ਨੇ ਉੱਥੇ ਵੀ ਆਪਾਂ ਨੂੰ ਘਰਦਿਆਂ ਨੇ ਇਹੀ ਸਿਖਾਇਆ ਸੀ ਵੀ ਤੁਹਾਡੇ ਸ਼ੀਸ਼ੇ ਪਹਿਲਾਂ ਪੂਰੇ ਸਾਫ਼ ਹੋਣੇ ਚਾਹੀਦੇ। ਇੱਥੇ ਡਰਾਈਵਰ ਦਾ ਪਤਾ ਲੱਗ ਜਾਂਦਾ ਵੀ ਉਹ ਕਿੰਨੀ ਕੁ ਕੇਅਰ ਟੇਕ ਕਰਦਾ ਤੇ ਕਿੰਨੀ ਕੁ ਧਿਆਨ ਨਾਲ ਡਰਾਈਵਰੀ ਕਰਦਾ। ਸੋ ਆਪਾਂ ਇਹਨਾਂ ਨੂੰ ਪੂਰੇ ਕਲੀਨ ਰੱਖੀਦਾ ਵਾ। ਵੈਸੇ ਵੀ ਟਰੱਕ ਵੀ ਸਾਫ਼ ਲੱਗਦਾ, ਸੋਹਣਾ ਲੱਗਦਾ ਤੇ ਆਪਣੀ ਵਿਜ਼ੀਬਿਲਟੀ ਵੀ ਜ਼ਿਆਦਾ ਵੱਧਦੀ ਆ ਤੇ ਵਿਊ ਵੀ ਕਲੀਅਰ ਆਉਂਦਾ ਵਾ। ਇਹ 'ਚ ਆਪਣਾ ਹੀ ਫਾਇਦਾ ਵਾ। ਹਾਂਜੀ, ਹੁਣ ਕਰ ਗਏ ਆਪਾਂ ਕੋਲੋਰਾਡੋ ਸਟੇਟ ਦੇ ਵਿੱਚ ਐਂਟਰ ਤੇ ਹੁਣ ਇੱਥੇ ਦਿਨ ਚੜ੍ਹਿਆ ਵਾ। ਅਜੇ ਇੱਥੇ ਵੱਜੇ ਨੇ 7 ਵੱਜਣ ਵਾਲੇ ਆ, 6:45 ਹੋਏ ਆ। ਤੇ ਐਦਾਂ ਦਾ ਇੱਥੇ ਵੈਦਰ ਆ, ਵੈਦਰ ਥੋੜ੍ਹਾ ਠੰਡਾ ਇੱਥੇ। ਤੇ ਡੈਨਵਰ ਸਿਟੀ ਆਪਾਂ ਡਿਲੀਵਰੀ ਕਰਨੀ ਆ, ਆਪਣੀਆਂ ਰਹਿ ਗਈਆਂ 149, 150 ਮੀਲਾਂ ਰਹਿ ਗਈਆਂ ਆਪਣੀਆਂ। ਤੇ ਆਪਾਂ ਪਹੁੰਚ ਜਾਣਾ 2.5 ਕੁ ਘੰਟਿਆਂ ਤੱਕ ਡੈਨਵਰ ਤੇ ਉੱਥੇ ਕਰਾਂਗੇ ਡਿਲੀਵਰੀ। ਦਿਖਾਉਂਦੇ ਆ ਤੁਹਾਨੂੰ ਫਿਰ ਅੱਗੇ ਦਾ ਸਫ਼ਰ। ਹਾਂਜੀ, ਕੁਛ ਐਦਾਂ ਦਾ ਏਰੀਆ ਵਾ, ਸਾਰਾ ਅਮਰੀਕਾ ਖਾਲੀ ਹੋ ਪਿਆ ਵਾ। ਬਸ ਐਦਾਂ ਘਾਹ ਦੇ ਵੱਡੇ ਵੱਡੇ ਮੈਦਾਨ ਆ, ਪੜ ਜਿਹਾ ਵਾ, ਖਾਲੀ ਪਿਆ ਸਾਰਾ ਹੀ। ਉੱਦਾਂ ਹਰੇ ਵਾਹੀ ਆ ਸਾਰੀ, ਕਿਤੇ ਕਿਤੇ ਖੇਤੀ ਹੁੰਦੀ ਆ, ਬਾਕੀ ਏਰੀਆ ਦੂਜਾ ਹੀ ਆ। ਕਾਫੀ ਏਰੀਏ 'ਚ ਖੇਤੀ ਵੀ ਹੁੰਦੀ ਆ, ਬਾਕੀ ਏਰੀਆ ਐਦਾਂ ਹੀ ਪਿਆ ਵਾ ਖਾਲੀ। ਬਹੁਤ ਵੱਡਾ ਵਾ, ਬਹੁਤ ਜਗ੍ਹਾ ਪਈ ਆ ਅਮਰੀਕਾ ਕੋਲੇ। ਤੇ ਆਪਾਂ ਹੁਣ ਹੈਗੇ ਆ ਕੋਲੋਰਾਡੋ ਸਟੇਟ ਦੇ ਵਿੱਚ, ਡੈਨਵਰ ਸ਼ਹਿਰ ਪਹੁੰਚਣ ਵਾਲੇ ਆ। ਆਪਾਂ ਡਿਲੀਵਰੀ ਕਰਨੀ ਆ ਉੱਥੇ। ਤੇ ਟਾਇਰ ਵਗੈਰਾ ਆਪਾਂ ਦੇਖ ਲਏ ਆ, ਸਾਰੇ ਓਕੇ ਆ। ਲੋਡ ਆਪਣੇ ਕੋਲ ਫੁੱਲ ਆ, ਆਹ ਮੀਟਰ ਵੀ ਫੁੱਲ ਲੋਡਡ ਫਿਰਦਾ ਵਾ। ਤੇ ਚਲੋ ਹੁਣ ਚੱਲਦੇ ਆ ਤੇ ਡਿਲੀਵਰੀ ਕਰਦੇ ਆ, ਫਿਰ ਤੁਹਾਨੂੰ ਦਿਖਾਉਂਦੇ ਆ। ਇੱਧਰ ਵੀ ਆ ਫੁੱਲ ਫੁੱਲ ਨੇ, ਬੜਾ ਸੋਹਣਾ ਵਾ, ਇੱਦਾਂ ਸਾਰੇ ਫੁੱਲ ਨੇ। ਹਾਂਜੀ, ਆਪਾਂ ਪਹੁੰਚ ਚੁੱਕੇ ਸੀ ਔਨ ਸਾਈਟ ਤੇ, ਤੇ ਟਰੱਕ ਲਾ ਲਿਆ ਵਾ ਆਪਾਂ ਪਾਰਕਿੰਗ 'ਚ। ਤੇ ਉਹ ਕਹਿੰਦੇ ਵੇਟ ਕਰੋ ਵੀ ਤੁਹਾਨੂੰ ਇੱਥੇ ਸਾਇਰਨ ਵੱਜੂਗਾ, ਫਿਰ ਦੱਸਣਗੇ, ਇਹਦੇ ਤੇ ਆਊਗਾ, ਆਹ ਡਿਵਾਈਸ ਤੇ ਡੌਕ ਨੰਬਰ ਆਊਗਾ ਵੀ ਆਹ ਡੌਕ ਤੇ ਲਾਉਣਾ ਤੁਸੀਂ, ਫਿਰ ਤੁਸੀਂ ਉਹ ਡੌਕ ਤੇ ਪਾਰਕ ਕਰ ਦਿਓ ਤੇ ਓਨਾ ਟਾਈਮ ਆ ਪਾਰਕਿੰਗ 'ਚ ਵੇਟ ਕਰੋ। ਤੇ ਸਾਰੇ ਟਰੱਕ ਇੱਥੇ ਹੀ ਪਾਰਕਿੰਗ 'ਚ ਵੇਟ ਕਰ ਰਹੇ ਆ, ਵਾਰੀ ਵਾਰੀ ਸਾਰਿਆਂ ਦੀ ਵਾਰੀ ਆਊਗੀ। ਤੇ ਆਹ ਡਿਵਾਈਸ ਬੜਾ ਵਧੀਆ ਵਾ, ਬਸ ਟਰੱਕ 'ਚ ਬੈਠ ਕੇ ਵੇਟ ਕਰੀ ਜਾਣੀ ਆ, ਇਹਦੇ ਵਿੱਚ ਨੰਬਰ ਆਊਗਾ ਜਦੋਂ, ਉਦੋਂ ਹੀ ਜਾਣਾ ਵਾ। ਹਾਂਜੀ, ਲੋਡ ਹੋ ਗਿਆ, ਲਹਿ ਗਿਆ ਆਪਣਾ, ਡਨ ਹੋ ਗਿਆ। ਤੇ ਆਪਣੇ ਕੋਲੇ ਸੀਗੇ ਅੱਜ ਬਾਡੀ ਵਾਸ਼ ਹੀ ਫੇਰ ਕਿਰਕਲੈਂਡ ਦੀ। ਤੇ ਹੁਣ ਬਾਕੀ ਦੇ ਬਚੇ ਹੋਏ ਆਪਾਂ ਸਾਲਟ ਸਿਟੀ ਲੇਕ ਲਾਹੁਣੇ ਨੇ ਇਹ। ਅਮਰੀਕਾ ਵਾਲੇ ਸਾਰੇ ਆਪਣਾ ਧੰਨਵਾਦ ਹੀ ਕਰਦੇ ਹੋਣੇ ਆ ਵੀ ਸਵੇਰੇ ਉੱਠਦੇ ਹੀ, ਕਿਉਂਕਿ ਸਾਰੇ ਅਮਰੀਕਾ ਨੂੰ ਤਾਂ ਆਪਾਂ ਬਾਡੀ ਵਾਸ਼ ਸਪਲਾਈ ਕਰਦੇ ਆ। ਤੇ ਜਦੋਂ ਵੀ ਉਹ ਨਹਾਉਂਦੇ ਹੋਣੇ ਆ ਸਵੇਰੇ ਹੀ ਕਹਿੰਦੇ ਹੋਣੇ ਆ ਵੀ ਆਹ ਬਾਡੀ ਵਾਸ਼ ਤਾਂ ਕਨੇਡਾ ਤੋਂ ਆਇਆ। ਚਲੋ ਕੋਈ ਨਹੀਂ, ਧੰਨਵਾਦ ਕਰਨ ਦੀ ਕੋਈ ਲੋੜ ਨਹੀਂ, ਬਸ ਸਹੀ ਆ। ਹਾਂਜੀ, ਲੈ ਲਿਆ ਸ਼ਾਵਰ ਆਪਾਂ।
ਹਾਂਜੀ, ਆਪਾਂ ਸੀਗੇ ਲਵ ਦੇ ਪੰਪ ਤੇ, ਤੇ ਸ਼ਾਵਰ ਲੈ ਲਿਆ ਆਪਾਂ ਸਵੇਰੇ ਸਵੇਰੇ। ਹਜੇ ਇੱਥੇ 7 ਵਜੇ ਆ। ਹੁਣ ਆਪਾਂ ਖੜ੍ਹੇ ਆ ਸਾਲਟ ਲੇਕ ਸਿਟੀ ਯੂਟਾ ਦੇ ਵਿੱਚ। ਪੰਪ ਦਾ ਸੀਨ ਤੁਸੀਂ ਦੇਖ ਹੀ ਲਿਆ ਹੋਣਾ, ਕੁਛ ਐਵੇਂ ਆ ਸਵੇਰੇ ਸਵੇਰੇ, ਖਾਲੀ ਓ ਪਿਆ ਵਾ। ਇੱਧਰ ਇੱਕ ਟਰੱਕ ਲੱਗਿਆ ਵਾ ਤੇ ਬਾਕੀ ਪਾਰਕਿੰਗ 'ਚ ਕਾਫੀ ਖੜ੍ਹੇ ਨੇ। ਐਦਾਂ ਕਰਕੇ ਸ਼ਹਿਰ ਦੇ ਵਿੱਚ ਹੀ ਆ, ਵਧੀਆ ਖੁੱਲ੍ਹਾ ਪੰਪ ਆ, ਪਰ ਥੋੜ੍ਹਾ ਆਉਣ ਲਈ ਥੋੜ੍ਹਾ ਜਿਹਾ ਰਾਹ ਜਿਹਾ ਤੰਗ ਸੀਗਾ, ਕਿਉਂਕਿ ਸ਼ਹਿਰ ਦੇ ਵਿੱਚੋਂ ਲੰਘ ਕੇ ਆਏ ਆ। ਤੇ ਬਟ ਇੱਥੋਂ ਖਾਲੀ ਹੋਈ ਆ ਜਮਾਂ ਹੀ, ਇੰਨਾ ਰਸ਼ ਹੈ ਨਹੀਂਗਾ ਪੰਪ ਤੇ। ਤੇ ਹੁਣ ਆਪਾਂ ਕਰੀਏ ਵਿੰਡਸ਼ੀਲਡ ਕਲੀਨ, ਫਿਰ ਆਪਣੇ ਕੋਲੇ ਡਿਲੀਵਰੀ 'ਚ ਹੈਗਾ ਹਜੇ ਘੰਟਾ 2 ਘੰਟੇ, ਜਾਨੂੰ ਆਪਾਂ ਥੋੜ੍ਹੀ ਰੈਸਟ ਕਰ ਲਾਂਗੇ। ਹੋ ਗਏ ਆਪਾਂ ਫਰੈਸ਼ ਪੂਰੇ। ਉਸ ਤੋਂ ਪਹਿਲਾਂ ਆਪਾਂ ਹੁਣ ਇੱਕ ਵਾਰੀ ਵਿੰਡਸ਼ੀਲਡ ਕਰ ਲਈਏ ਕਲੀਨ। ਹਾਂਜੀ, ਇਹ ਜਿਹੜੀ ਸਿਟੀ ਆ, ਇਹ ਪਹਾੜਾਂ ਦੇ ਵਿਚਾਲੇ ਆ ਬਿਲਕੁਲ, ਤੇ ਆਲੇ ਦੁਆਲੇ ਪਹਾੜ ਨੇ। ਹੁਣ ਇੱਥੋਂ ਪੂਰੇ ਤਾਂ ਨਹੀਂ ਦਿਖ ਰਹੇ, ਤੁਹਾਨੂੰ ਥੋੜ੍ਹੇ ਜਿਹੇ ਦਿਖਾ ਦਿੰਨਾ ਵੀ ਉਹ ਸਾਹਮਣੇ ਉਹ ਟਰੱਕ ਦੀਂਹਦਾ, ਟਰੱਕ ਦੇ ਉੱਪਰ ਪਹਾੜ ਹੀ ਨੇ ਸਾਰੇ ਉਹ ਬਲੈਕ ਬਲੈਕ। ਹਜੇ ਪੂਰਾ ਦਿਨ ਨਹੀਂ ਚੜ੍ਹਿਆ, ਜਿਵੇਂ ਜਿਵੇਂ ਦਿਨ ਚੜ੍ਹਦਾ ਤੁਹਾਨੂੰ ਦਿਖਾਉਂਦੇ ਆ, ਕਿਉਂਕਿ ਬਹੁਤ ਘੈਂਟ ਸਿਟੀ ਆ ਇਹ। ਮਤਲਬ ਇਹਦੇ ਆਲੇ ਦਾ ਇੰਨਾ ਵਧੀਆ ਵਿਊ ਆ, ਬੜਾ ਸੋਹਣਾ ਲੱਗਦਾ ਵਾ ਇਹ ਸ਼ਹਿਰ, ਸਿਰਫ ਵਿਊ ਕਰਕੇ ਹੀ। ਤੇ ਇੱਧਰਲੇ ਪਾਸੇ ਸ਼ਹਿਰ ਆ, ਤੇ ਬਾਕੀ ਤੁਹਾਨੂੰ ਦਿਖਾਉਂਦੇ ਆ, ਥੋੜ੍ਹਾ ਜਿਹਾ ਦਿਨ ਚੜ੍ਹ ਜਾਵੇ, ਫਿਰ ਦਿਖਾਉਂਦੇ ਆ ਵੀ ਕਿਵੇਂ ਆ। ਪੰਪ ਤੇ ਲਾਉਣ ਲੱਗੇ ਸੀ ਪਾਰਕਿੰਗ ਦੇ ਵਿੱਚ, ਪਾਰਕਿੰਗ ਹੈਗੀ ਆ ਪੂਰੀ ਪੂਰੀ ਜਮਾਂ ਹੀ। ਇੱਧਰ ਵੀ ਟਰੱਕ ਪੂਰੇ ਖੜ੍ਹੇ ਆ। ਤੇ ਹੁਣ ਉੱਤਰ ਕੇ ਦੇਖਣਾ ਪੈਣਾ ਬਾਰ-ਬਾਰ ਇਹ ਲੱਗ ਜੂ ਕਿ ਨਹੀਂ ਲੱਗ ਜੂ। ਲੱਗ ਜਾਣਾ ਵਾ, ਹੈਗੀ ਸਪੇਸ ਹਜੇ। ਚਲੋ ਲਾਉਨੇ ਆ ਬੈਕ। ਪੰਪ ਬਹੁਤ ਛੋਟਾ ਵਾ, ਸ਼ਹਿਰ ਦੇ ਵਿੱਚ ਆ, ਤਾਂ ਕਰਕੇ ਪਾਰਕਿੰਗ ਦਾ ਬੜਾ ਚੱਕਰ ਆ। ਸਾਰੇ ਕਿਤੇ ਫੁੱਲ ਆ, ਇੱਕ ਪਾਰਕਿੰਗ ਲੱਭੀ ਆ।
ਹਾਂਜੀ, ਲਾ ਤਾ ਆਪਾਂ ਵਿੱਚ ਬੈਗ, ਵਧੀਆ ਫਿੱਟ ਹੋ ਗਿਆ। ਇੱਧਰ ਆ ਰੈੱਡ ਟਰੱਕ 'ਚ ਗੋਰਾ ਸੀਗਾ, ਇਹਨੇ ਵਧੀਆ ਹੈਲਪ ਕਰਤੀ, ਇਹਨੇ ਦੱਸਤਾ ਸੀਗਾ ਵਧੀਆ। ਇਹ ਆਜੋ ਦਿਖਾਉਂਦੇ ਆ ਤੁਹਾਨੂੰ ਪੰਪ। ਦੁਪਹਿਰ ਦੇ 11 ਵੱਜ ਗਏ ਨੇ ਸਵੇਰ ਦੇ, ਵਧੀਆ ਰੌਣਕ ਮੇਲਾ। ਇੱਧਰ ਵੀ ਪੀਟਰਬਿਲਟ ਵਗੈਰਾ ਖੜ੍ਹੇ ਨੇ। ਉਹ ਇੱਧਰ ਮੇਰੇ ਨਾਲ ਵੀ ਟਰੱਕ ਖੜ੍ਹੇ ਨੇ ਤੇ ਆ ਮੇਰੇ ਸਾਹਮਣੇ ਵੀ ਇੱਦਾਂ ਲਾਈਨ 'ਚ ਖੜ੍ਹੇ ਨੇ। ਲਗਭਗ ਕਾਫੀ ਟਰੱਕ ਇਹਨਾਂ 'ਚੋਂ ਸਵੇਰ ਦੇ ਸੇਮ ਹੀ ਖੜ੍ਹੇ ਨੇ ਤੇ ਵੇਟ ਕਰ ਰਹੇ ਆ ਲੋਡ ਆਉਣ ਦੀ। ਤੇ ਆ ਕੋਈ ਕੋਈ ਟਰੱਕ ਅਮਰੀਕਾ ਦਾ, ਇਹ ਆਪਦਾ ਜਾ ਰਹੇ ਆ ਬ੍ਰੇਕ ਪਾ ਕੇ।
ਹਾਂਜੀ, ਆ ਜਿਹੜੇ ਅਮਰੀਕਾ ਦੇ ਝੰਡੇ ਦੇ ਆ ਹਾਲਾਤ ਹੋਏ ਹੋਏ ਨੇ, ਝੰਡਾ ਜਿਹੜਾ ਫਟਿਆ ਪਿਆ ਵਾ, ਇਹਦਾ ਕਾਰਨ ਹੈਗਾ ਵਾ ਟਰੰਪ। ਅਮਰੀਕਾ ਦੇ ਹਾਲਾਤ ਟਰੰਪ ਨੇ ਕੀਤੇ ਹੋਏ ਆ।
ਜਦੋਂ ਤੁਸੀਂ ਅਮਰੀਕਾ 'ਚ ਐਂਟਰ ਹੋ ਗਏ ਤਾਂ ਤੁਹਾਨੂੰ ਆਪ ਹੀ ਪਤਾ ਲੱਗ ਜਾਣਾ ਵੀ ਤੁਸੀਂ ਅਮਰੀਕਾ 'ਚ ਐਂਟਰ ਹੋ ਗਏ। ਇੱਥੇ ਤੁਹਾਨੂੰ ਰੰਗ ਬਰੰਗੇ ਟਰੱਕ ਮਿਲਣੇ ਆ, ਰੈੱਡ ਕਲਰ ਦਾ, ਗ੍ਰੀਨ ਕਲਰ ਦਾ, ਵਾਈਟ ਕਲਰ ਦੇ, ਬਲੈਕ ਕਲਰ ਦਾ, ਕਿਉਂਕਿ ਇੱਥੇ ਸਾਰੇ ਰੰਗਾਂ ਦੇ ਟਰੱਕ ਨੇ। ਪਰ ਕਨੇਡਾ 'ਚ ਜ਼ਿਆਦਾ ਵਾਈਟ ਕਲਰ ਨੂੰ ਪ੍ਰੈਫਰ ਕਰਦੇ ਆ। ਆਹ ਦੇਖੋ, ਪਿੱਛੇ ਵੀ ਆ ਰਿਹਾ, ਇਹ ਵੀ ਰੈੱਡ ਕਲਰ ਦਾ ਹੀ ਆ। ਤੇ ਕਨੇਡਾ 'ਚ ਹੀ ਵਾਈਟ ਹੀ ਮਿਲਦੇ ਆ ਜ਼ਿਆਦਾ, ਪਰ ਇੱਥੇ ਸਾਰੇ ਰੰਗ ਦੇ ਆ ਸੋਹਣੇ ਸੋਹਣੇ। ਹਾਂਜੀ, ਹੁਣ ਆਪਾਂ ਬੈਠੇ ਸੀਗੇ ਲਵ ਦੇ ਪੰਪ ਦੇ ਬਾਹਰ ਤੇ ਆਪਾਂ ਨੂੰ ਇੱਥੇ ਬੈਠਿਆਂ ਨੂੰ ਹੋ ਗਏ ਆ 24 ਘੰਟੇ। ਆਪਾਂ ਕੱਲ੍ਹ ਸਵੇਰ ਦੇ ਇੱਥੇ ਹੀ ਬੈਠੇ ਆ। ਲੋਡ ਲਾਤਾ ਸੀਗਾ, ਦੂਜੀ ਡਿਲੀਵਰੀ ਕਰਤੀ ਸੀ ਕਾਸਕੋ ਦੀ। ਉਸ ਤੋਂ ਬਾਅਦ ਆਪਾਂ ਇੱਥੇ ਹੀ ਬੈਠੇ ਆ, 24 ਘੰਟੇ ਹੋ ਗਏ ਆ। ਜਿਹੜਾ ਲੋਡ ਆ ਉਹ ਅੱਗੇ ਮਿਲ ਨਹੀਂ ਰਿਹਾ, ਹਜੇ ਆ ਨਹੀਂ ਰਿਹਾ। ਇੱਥੇ ਮੈਨੂੰ ਹੋਰ ਵੀ ਦੋ ਤਿੰਨ ਡਰਾਈਵਰ ਮਿਲੇ ਸੀਗੇ, ਉਹ ਵੀ ਕਹਿੰਦੇ ਵੀ ਜਿਹੜਾ ਟਰੰਪ ਆ, ਇਹਨੇ ਬਹੁਤ ਚੱਕਰ ਪਾਇਆ ਹੋਇਆ ਵਾ। ਟਰੰਪ ਨੇ ਤੁਹਾਨੂੰ ਪਤਾ ਹੀ ਹੋਣਾ ਵਾ, ਇੰਡੀਆ 'ਚ ਵੀ, ਸਾਰੇ ਹੋਰ ਦੇਸ਼ਾਂ 'ਤੇ ਵੀ, ਸਾਰਿਆਂ 'ਤੇ ਟੈਕਸ ਲਾ ਤਾ, ਜਿਹਨੂੰ ਟੈਰਿਫ ਵੀ ਕਹਿੰਦੇ ਆ, ਵੀ ਜੇ ਵੀ ਕੋਈ ਚੀਜ਼ ਭੇਜਣੀ ਆ ਅਮਰੀਕਾ ਨੂੰ ਜਾਂ ਅਮਰੀਕਾ ਤੋਂ ਮੰਗਾਉਣੀ ਆ ਤਾਂ ਤੁਹਾਨੂੰ ਟੈਕਸ ਦੇਣਾ ਪਊਗਾ। ਤੇ ਬਹੁਤ ਲੰਬੀ ਕਹਾਣੀ ਆ ਇਹ, ਮੈਂ ਤੁਹਾਨੂੰ ਸ਼ਾਰਟ 'ਚ ਹੀ ਦੱਸ ਦਵਾਂ ਬਈ। ਤੇ ਇਹਨੇ ਕਨੇਡਾ 'ਤੇ ਲਾਤਾ 35% ਟੈਕਸ। ਜੇ ਹੁਣ 100 ਰੁਪਏ ਦੀ ਚੀਜ਼ ਆ ਤਾਂ ਸਾਨੂੰ 135 ਰੁਪਏ ਦੇਣੇ ਪੈਣੇ ਆ ਚੀਜ਼ ਮੰਗਾਉਣ ਲਈ ਜਾਂ ਚੀਜ਼ ਇੱਥੇ ਭੇਜਣ ਲਈ ਸਾਨੂੰ ਟੈਕਸ ਦੇਣਾ ਪੈਣਾ।
ਤੇ ਪੂਰਾ ਹਜੇ ਮੈਨੂੰ ਕਲੀਅਰਲੀ ਪਤਾ ਨਹੀਂ ਵੀ ਕਿੰਨਾ ਵਾ, ਪਰ 35% ਮੈਂ ਸੁਣਿਆ ਤਾਂ ਮੈਂ ਉਹਦੇ ਹਿਸਾਬ ਨਾਲ ਦੱਸ ਰਿਹਾ। ਸੋ ਹੁਣ ਇੰਨਾ ਟੈਕਸ ਲੱਗ ਚੁੱਕਿਆ, ਤਾਂ ਕਰਕੇ ਹੁਣ ਲੋਡਾਂ ਤੇ ਅਸਰ ਤਾਂ ਪੈਣਾ ਹੀ ਆ, ਟਰੱਕਿੰਗ ਤੇ ਅਸਰ ਪੈਣਾ ਵਾ। ਤੇ ਕੰਪਨੀ ਵਾਲਿਆਂ ਨਾਲ ਮੇਰੀ ਗੱਲ ਹੋਈ ਸੀ, ਉਹ ਕਹਿੰਦੇ ਕੋਈ ਐਡੀ ਦਿੱਕਤ ਨਹੀਂ ਵੀ ਮਿਲ ਜੂਗਾ ਲੋਡ ਛੇਤੀ, ਪਰ 24 ਘੰਟੇ ਦੇ ਬੈਠੇ ਆ, ਹਜੇ ਤੱਕ ਕੋਈ ਉਹਨਾਂ ਦਾ ਆਇਆ ਨਹੀਂ ਹੈਗਾ ਅਗਲੇ ਲੋਡ ਬਾਰੇ ਜਾਣਕਾਰੀ। ਤੇ ਮੈਂ ਬਸ ਇਹੀ ਕਹਿਣਾ ਚਾਹੁੰਦਾ ਵੀ ਟਰੰਪ ਤਾਂ ਬਸ ਹੁਣ ਕਨੇਡਾ ਦਾ ਦੁਸ਼ਮਣ ਹੀ ਹੋ ਗਿਆ ਵਾ ਤੇ ਬੜਾ ਔਖਾ ਹੋਇਆ ਪਿਆ ਵਾ ਐਕਣ ਦਾ। ਜਦੋਂ ਮਾੜਾ ਜਿਹਾ ਕੰਮ ਚੱਲਣ ਲੱਗਦਾ ਸਹੀ, ਇਹ ਕੁਛ ਨਾ ਕੁਛ ਕਰ ਦਿੰਦਾ ਵਾ। ਇਹਨੇ ਸਾਰਿਆਂ ਨੂੰ ਹੀ ਟੈਨਸ਼ਨ ਪਾਈ ਪਈ ਆ ਉੱਥੇ, ਚਾਹੇ ਅਮਰੀਕਾ 'ਚ ਵੀ ਆ ਜਿਹੜੇ ਵਰਕਰ ਵੀ ਨੇ, ਖੇਤੀ ਵੀ ਕਰਦੇ ਆ ਜਾਂ ਹੋਰ ਵੀ ਨੇ, ਸਾਰੇ ਬਿਜ਼ਨਸਮੈਨ, ਸਾਰਿਆਂ ਨੂੰ ਹੀ ਇਹਨੇ ਟੈਨਸ਼ਨ ਪਾਈ ਪਈ ਆ। ਤੇ ਬਸ ਹੁਣ ਕੀ ਕਰ ਸਕਦੇ ਆ, ਤੇ ਬੈਠੇ ਇੱਥੇ ਦੇਖੀ ਜਾਂਦੇ ਆ। ਹੁਣ ਮੈਨੂੰ ਲੱਗਦਾ ਵਲੌਗ ਮੈਨੂੰ ਇੱਥੇ ਹੀ ਐਂਡ ਕਰਨਾ ਪਊਗਾ, ਕਿਉਂਕਿ ਅਗਲੇ ਲੋਡ ਦਾ ਹਜੇ ਕੋਈ ਪਤਾ ਨਹੀਂ ਕਦੋਂ ਮਿਲੂਗਾ। ਤੇ ਤੁਸੀਂ ਪਰ ਅਗਲਾ ਵਲੌਗ ਜ਼ਰੂਰ, ਚੈਨਲ ਸਬਸਕ੍ਰਾਈਬ ਕਰ ਲਿਓ ਤੇ ਅਗਲਾ ਵਲੌਗ ਜ਼ਰੂਰ ਦੇਖਿਓ ਵੀ ਅੱਗੇ ਕੀ ਹੁੰਦਾ, ਅੱਗੇ ਲੋਡ ਮਿਲਿਆ ਜਾਂ ਅੱਗੇ ਅਗਲਾ ਕੰਮ, ਅਗਲਾ ਗੇੜਾ ਮਿਲਦਾ ਜਾਂ ਨਹੀਂ ਮਿਲਦਾ, ਉਹਦੇ ਲਈ ਤੁਹਾਨੂੰ ਅਗਲਾ ਵਲੌਗ ਦੇਖਣਾ ਪੈਣਾ। ਤੇ ਇਹ ਵਲੌਗ ਹੁਣ ਆਪਣਾ ਬਹੁਤ ਲੇਟ ਹੋ ਰਿਹਾ ਵਾ, ਕਾਫੀ 3-4 ਦਿਨ ਹੋ ਗਏ ਸਾਨੂੰ ਘਰੋਂ ਨਿਕਲਿਆਂ ਨੂੰ, ਤਾਂ ਕਰਕੇ ਹੁਣ ਇਹ ਵਲੌਗ ਤਾਂ ਮੈਂ ਐਂਡ ਕਰ ਦੇਣਾ ਵਾ, ਕਿਉਂਕਿ ਪਿਛਲੇ ਵਲੌਗ ਪਾਏ ਨੂੰ ਆਪਾਂ ਨੂੰ ਬਹੁਤ ਦਿਨ ਹੋ ਗਏ। ਸੋ ਹੁਣ ਆਪਾਂ ਨੂੰ ਇਹ ਵਲੌਗ ਪਾਉਣਾ ਪੈਣਾ। ਆਪਾਂ ਇਹ ਵਲੌਗ ਜਿੱਥੇ ਤੱਕ ਆਪਣਾ ਇੱਥੇ ਤੱਕ ਦਾ ਜਿੰਨਾ ਵੀ ਸਫ਼ਰ ਸੀਗਾ, ਇਹ ਸਾਰਾ ਆਪਾਂ ਕਵਰ ਕਰ ਲਿਆ। ਬਹੁਤ ਸੋਹਣਾ ਏਰੀਆ ਇੱਧਰ ਮੈਂ ਸਾਰਾ ਕਵਰ ਕੀਤਾ, ਤੁਸੀਂ ਦੇਖ ਲਿਓ। ਤੇ ਆਪਣਾ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਿਓ। ਤੇ ਆ ਟਰੰਪ ਦੇ ਇਹ ਜਿਹੜੇ ਫੈਸਲੇ ਨੇ, ਜਿਹੜੇ ਇਹਨੇ ਲਏ ਨੇ ਕਨੇਡਾ ਤੇ ਹੋਰ ਦੇਸ਼ਾਂ ਨੂੰ ਲੈ ਕੇ, ਤੁਸੀਂ ਇਹਦੇ ਤੇ ਵੀ ਜ਼ਰੂਰ ਕਮੈਂਟ ਕਰਿਓ, ਦੱਸਿਓ ਜਾਂ ਇਹਨੇ ਸਹੀ ਕੀਤਾ ਜਾਂ ਗਲਤ ਕੀਤਾ। ਮੇਰੇ ਹਿਸਾਬ ਨਾਲ ਤਾਂ ਬਹੁਤ ਗਲਤ ਕਰ ਰਿਹਾ ਵਾ, ਸਾਰਿਆਂ ਨਾਲ ਧੱਕਾ ਕਰ ਰਿਹਾ। ਤੇ ਤੁਸੀਂ ਆਪਦੇ ਵਿਚਾਰ ਜ਼ਰੂਰ ਦਿਓ। ਤੇ ਮਿਲਦੇ ਆ ਫਿਰ ਅਗਲੇ ਵਲੌਗ 'ਚ। Okay, bye, Tata.